ਤਿੰਨ ਅਕਤੂਬਰ ਉੱਨੀ ਸੌ ਬੱਤੀ ਨੂੰ ਇਰਾਕ ਸੁਤੰਤਰ ਹੋ ਗਿਆ, ਪਰੰਤੂ ਦੂਜੇ ਮਹਾਂਯੁੱਧ ਸਮੇਂ ਬਰਤਾਨੀਆ ਸਾਮਰਾਜੀਆਂ ਨੇ ਇਸ ਨੂੰ ਫੇਰ ਘੇਰ ਲਿਆ। ਚੌਦਾਂ ਜੁਲਾਈ ਉੱਨੀ ਸੌ ਅਠਵੰਜਾ ਈਸਵੀ ਨੂੰ ਇੱਕ ਸੈਨਿਕ ਵਿਦਰੋਹ ਨਾਲ ਇਹ ਦੇਸ਼ ਗਣਰਾਜ ਬਣ ਗਿਆ। ਇਸ ਦਾ ਸਰਬਰਾਹ ਜਨਰਲ ਕਾਸਮ ਬਣਿਆ। ਉੱਨੀ ਸੌ ਤਰੇਹਠ ਵਿੱਚ ਕਾਸਮ ਨੂੰ ਗੱਦੀਓਂ ਲਾਹ ਕੇ ਜਨਰਲ ਅਬਦੁਲ ਸਲਾਮ ਆਰਫ ਦੇਸ਼ ਦਾ ਪ੍ਰਧਾਨ ਬਣ ਗਿਆ। ਉੱਨੀ ਸੌ ਛਿਆਹਠ ਵਿੱਚ ਅਬਦੁਲ ਸਲਾਮ ਆਰਫ ਦੇ ਭਰਾ ਅਬਦੁਲ ਰਹਿਮਾਨ ਨੇ ਪ੍ਰਧਾਨਗੀ ਸੰਭਾਲੀ। ਉੱਨੀ ਸੌ ਅਠਾਹਠ ਵਿੱਚ ਫਿਰ ਇੱਕ ਨਵਾਂ ਕਾਮਯਾਬ ਵਿਦਰੋਹ ਹੋਇਆ ਤੇ ਜਨਰਲ ਅਹਿਮਦ ਅਲ ਬਕਰ ਪ੍ਰਧਾਨ ਬਣ ਗਿਆ। ਇਸ ਦਾ ਉਪ ਪ੍ਰਧਾਨ ਸੀ ਸੱਦਾਮ ਹੁਸੈਨ, ਜਿਸ ਨੇ ਸ਼ਾਂਤਮਈ ਢੰਗ ਅਤੇ ਸੁਲ੍ਹਾ ਸਫਾਈ ਨਾਲ ਸਤਾਰਾਂ ਜੁਲਾਈ ਉੱਨੀ ਸੌ ਉਨਾਸੀ ਨੂੰ ਇਰਾਕੀ ਤਾਕਤ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। ਇਰਾਕ ਵਿੱਚ ਸੱਦਾਮ ਹੁਸੈਨ ਦਾ ਸੱਤਾ ਵਿੱਚ ਆਉਣਾ ਮੁੱਢ ਤੋਂ ਹੀ ਅਮਰੀਕਾ ਤੇ ਇੰਗਲੈਂਡ ਨੂੰ ਰੜਕ ਰਿਹਾ ਸੀ, ਕਿਉਂਕਿ ਉਹ ਸਮਾਜਵਾਦ ਦਾ ਹਾਮੀ ਅਤੇ ਸਾਮਰਾਜਵਾਦ ਦਾ ਕੱਟੜ ਵਿਰੋਧੀ ਸੀ। ਈਰਾਨ ਇਰਾਕ ਜੰਗ ਬੰਦ ਕਰਕੇ ਉਸਨੇ ਵਿਦੇਸ਼ੀ ਸਹਾਇਤਾ ਨਾਲ ਬੜੀ ਤੇਜ਼ੀ ਨਾਲ ਵਿਕਾਸ ਦਾ ਕੰਮ ਸ਼ੁਰੂ ਕਰ ਦਿੱਤਾ। ਲੋਕਾਂ ਵਿੱਚ ਨਵਾਂ ਉਤਸ਼ਾਹ ਜਾਗ ਪਿਆ। ਸਾਰੇ ਪਿੰਡਾਂ ਵਿੱਚ ਪੀਣ ਵਾਲਾ ਪਾਣੀ, ਬਿਜਲੀ ਅਤੇ ਸੜਕਾਂ ਪੁੱਜ ਗਈਆਂ। ਬਹੁਤ ਸਾਰੇ ਇਰਾਕੀ ਵਿਦਿਆਰਥੀ ਉਚੇਰੀ ਪੜ੍ਹਾਈ ਲਈ ਵਿਦੇਸ਼ਾਂ ਵਿੱਚ ਭੇਜੇ ਗਏ। ਸਰਕਾਰ ਦਾ ਇੰਨਾ ਡਰ ਸੀ ਕਿ ਹੇਰਾਫੇਰੀ, ਚੋਰ ਬਜ਼ਾਰੀ, ਰਿਸ਼ਵਤਖੋਰੀ ਆਦਿ ਲਗਭਗ ਖਤਮ ਹੋ ਗਈਆਂ। ਵਿਗਿਆਨ ਦੇ ਖੇਤਰ ਵਿੱਚ ਵੀ ਵਿਗਿਆਨ ਦੇ ਖੇਤਰ ਵਿੱਚ ਵੀ ਹੈਰਾਨੀਜਨਕ ਤਰੱਕੀ ਹੋਣ ਲੱਗੀ। ਭਾਵੇਂ ਉਸਨੇ ਉੱਨੀ ਸੌ ਇਕਾਨਵੇਂ ਦੇ ਵਾਪਰੇ ਭਿਆਨਕ ਦੁਖਾਂਤ ਤੱਕ ਐਟਮ ਬੰਬ ਨਹੀਂ ਸੀ ਬਣਾਇਆ, ਤਾਂ ਵੀ ਉਹ ਉਸ ਵੇਲੇ ਤੱਕ ਐਟਮ ਬੰਬ ਬਣਾਉਣ ਦੇ ਬਹੁਤ ਨਜ਼ਦੀਕ ਬਹੁਤ ਨੇੜੇ ਪਹੁੰਚ ਚੁੱਕਾ ਸੀ। ਸੱਦਾਮ ਹੁਸੈਨ ਦੀ ਨਿੱਜੀ ਦੇਖ ਰੇਖ ਹੇਠ ਉਸਨੇ ਗਾਰਾ ਖੇਤਰ ਵਿੱਚੋਂ ਉੱਨੀ ਸੌ ਉਨਾਸੀ ਤੋਂ ਯੂਰੇਨੀਅਮ ਕੱਢਣਾ ਸ਼ੁਰੂ ਕਰ ਦਿੱਤਾ ਸੀ। ਇਸ ਲਈ ਅਮਰੀਕਾ ਤੇ ਉਸਦੇ ਜੋਟੀਦਾਰਾਂ ਦਾ ਚਿੰਤਤ ਹੋਣਾ ਲਾਜ਼ਮੀ ਹੀ ਸੀ। ਜਲਦੀ ਹੀ ਸੱਦਾਮ ਹੁਸੈਨ ਨੇ ਰਸਾਇਣਕ, ਬਾਇਓਲੋਜੀਕਲ ਅਤੇ ਨਿਊਕਲੀਅਰ ਬਾਇਓਲੋਜੀਕਲ ਤੇ ਨਿਊਕਲੀਅਰ ਹਥਿਆਰਾਂ ਦੇ ਕਈ ਪ੍ਰੋਜੈਕਟ ਚਾਲੂ ਕਰ ਦਿੱਤੇ ਸਨ। ਸੋਵੀਅਤ ਸੰਘ ਤੋਂ ਮਿਗ ਜੰਗੀ ਜਹਾਜ਼ ਤੇ ਮਿਜ਼ਾਈਲਾਂ, ਫਰਾਂਸ ਤੋਂ ਮਿਰਾਜ ਜੈੱਟ ਫਾਈਟਰ ਤੇ ਐਕਸੋਸੈਟ ਮਿਜ਼ਾਈਲਾਂ, ਬ੍ਰਾਜ਼ੀਲ ਤੋਂ ਮਲਟੀਪਲ ਰਾਕਟ ਲਾਂਚਰ ਅਤੇ ਆਰਮਡ ਗੱਡੀਆਂ ਉਸਨੇ ਖਰੀਦ ਲਈਆਂ ਸਨ। ਕੁਵੈਤੀ ਧਾਵੇ ਤੱਕ ਉਸਨੇ ਕਈ ਤਰ੍ਹਾਂ ਦੀਆਂ ਮਿਜ਼ਾਈਲਾਂ ਵਿਕਸਤ ਕਰਕੇ ਟੈਸਟ ਕਰ ਲਈਆਂ ਸਨ। ਰੂਸੀ ਸਕੱਡ ਨੂੰ ਸੋਧ ਕੇ ਇਸ ਦੀ ਰੇਂਜ ਇੱਕ ਸੌ ਪਝੱਤਰ ਮੀਲ ਤੱਕ ਕਰ ਲਈ ਸੀ। ਇੱਥੇ ਹੀ ਬਸ ਨਹੀਂ, ਦੋ ਸਟੇਜੀ ਸਪੇਸ ਰਾਕਟ ਵੀ ਉਸਨੇ ਬਣਾ ਲਏ ਸਨ। ਇੱਕੋ ਸਮੇਂ ਮਸੂਲ, ਹਿੱਲਾ, ਫਲੂਜਾ, ਕਰਬਲਾ, ਇਸਕਨਾਰੀਆ ਆਦਿ ਕਿੰਨੇ ਹੀ ਥਾਵਾਂ 'ਤੇ ਉਸਨੇ ਮਿਜ਼ਾਈਲ ਖੋਜ ਅਤੇ ਵਿਕਾਸ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਵਿਕਸਤ ਹੋ ਰਹੇ ਦੇਸ਼ਾਂ ਵਿੱਚੋਂ ਸਭ ਤੋਂ ਵੱਧ ਰਸਾਇਣਕ ਹਥਿਆਰ ਇਰਾਕ ਕੋਲ ਸਨ। ਪੱਛਮੀ ਜਰਮਨੀ ਦੀ ਮਦਦ ਨਾਲ ਉਸਨੇ ਇਸ ਪੱਖੋਂ ਇੰਨੀ ਤਰੱਕੀ ਕੀਤੀ ਕਿ ਹਰ ਸਾਲ ਸੱਤ ਸੌ ਟਨ ਦੇ ਦੋ ਪਲਾਂਟ ਮਸਟਰਡ ਗੈਸ ਅਤੇ ਨਰਵ ਗੈਸ ਬਣਾਉਣ ਲੱਗੇ। ਇੰਜ ਜਾਪਦਾ ਸੀ ਕਿ ਇਰਾਕ ਕੁਝ ਹੀ ਸਾਲਾਂ ਵਿੱਚ ਏਸ਼ੀਆ ਦੀ ਇੱਕ ਸਭ ਤੋਂ ਵੱਡੀ ਤਾਕਤ ਬਣ ਜਾਵੇਗਾ। ਅਮਰੀਕਾ ਤੇ ਉਸਦੇ ਜੋਟੀਦਾਰ ਮਹਿਸੂਸ ਕਰਨ ਲੱਗੇ ਕਿ ਖਾੜੀ ਵਿਚਲੇ ਉਹਨਾਂ ਦੇ ਹਿੱਤਾਂ ਨੂੰ ਜੇ ਕੋਈ ਸੱਟ ਮਾਰਨ ਵਾਲਾ ਤੇ ਉਹ ਆ ਸਦਾਮ ਹੁਸੈਨ। ਸਦਾਮ ਹੁਸੈਨ ਕੋਲ ਦੁਨੀਆ ਦੀ ਸਭ ਤੋਂ ਵੱਡੀ ਚੌਥੀ ਸ਼ਕਤੀਸ਼ਾਲੀ ਸੈਨਾ ਸੀ। ਇਸ ਲਈ ਕਈ ਅਰਬ ਦੇਸ਼ ਸਦਾਮ ਹੁਸੈਨ ਨਾਲ ਪੰਗਾ ਲੈਣ ਤੋਂ ਡਰਦੇ ਸੀ। ਅਮਰੀਕਾ ਨੇ ਇਰਾਕ 'ਤੇ ਹਮਲਾ ਇਹਨਾਂ ਕਾਰਨਾਂ ਕਰਕੇ ਮਿੱਤਰੋ ਕੀਤਾ ਕਿ ਅਮਰੀਕਾ ਨੂੰ ਉਹ ਚੁਣੌਤੀ ਦੇ ਰਿਹਾ ਸੀ, ਉਹਦੇ ਡਾਲਰ ਨੂੰ ਚੁਣੌਤੀ ਦੇ ਰਿਹਾ ਸੀ। ਡਾਲਰ ਦੀ ਕੀਮਤ ਤਾਂ ਵੱਧ ਵਾ ਸੰਸਾਰ 'ਤੇ ਕਿ ਡਾਲਰ 'ਚ ਚੀਜ਼ ਲਈ ਤੇ ਖਰੀਦੀ ਜਾਂਦੀ ਆ। ਸਾਰੇ ਦੇਸ਼ ਡਾਲਰ ਦੇ ਮਗਰ ਭੱਜੇ ਫਿਰਦੇ ਰਹਿੰਦੇ ਵੀ ਸਾਡੇ ਕੋਲ ਡਾਲਰ ਵੱਧ ਹੋਣ, ਵੱਧ ਹੋਣ। ਜੇ ਯੂਰੋ 'ਚ ਹੋ ਜੇ ਤੇ ਫਿਰ ਡਾਲਰ ਦੀ ਕੀਮਤ ਡਿੱਗ ਪਏ ਤੇ ਕਈ ਦੇਸ਼ ਪੈਰਾਂ ਸਿਰ ਹੋ ਜਾਣ। ਪਹਿਲੀ ਵਾਰ ਹਿਟਲਰ ਨੇ ਕੋਸ਼ਿਸ਼ ਕੀਤੀ ਸੀ ਯੂਰੋ 'ਚ ਵਪਾਰ ਕਰਨ ਦੀ, ਉਹਨੂੰ ਠੋਕਤਾ। ਦੂਜੀ ਵਾਰ ਸਦਾਮ ਹੁਸੈਨ ਨੇ ਕੀਤੀ, ਉਹਨੂੰ ਠੋਕਤਾ। ਹੁਣ ਤੀਜੇ ਕਿਸੇ ਹੀ ਆ ਨਹੀਂ ਕੀਤਾ। ਚਾਈਨਾ ਕਹਿੰਦੇ ਆ, ਪਰ ਨਹੀਂ, ਚਾਈਨਾ ਇੱਦਾਂ ਕਰ ਨਹੀਂ ਸਕਦਾ, ਉਹਨੂੰ ਪਤਾ ਕੰਮ ਖਤਮ ਕਰ ਦੇਣਗੀਆਂ ਮਹਾਂਸ਼ਕਤੀਆਂ। ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ। ਫਿਰ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਵਾਂਗੇ। ਕੋਈ ਭੁੱਲ ਭੁਲੇਖਾ, ਕੋਈ ਗਲਤੀ ਸਾਡੀ ਝੋਲੀ 'ਚ ਪਾ ਦਿਓ। ਸਤਿ ਸ੍ਰੀ ਅਕਾਲ।